ਪਿਛਲੇ ਦਿਨੀਂ ਮੌਸਮ ਵਿਭਾਗ ਦੇ ਵੱਲੋਂ ਜਿੱਥੇ ਪੰਜਾਬ ਦੇ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਸੀਗਾ, ਤਾਂ ਲੋਕਾਂ ਨੂੰ ਹਦਾਇਤਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਸੀਗੀਆਂ ਕਿ ਲੋਕ ਜਿਹੜੇ ਨੇ ਉਹ ਅਲਰਟ ਰਹਿਣ, ਨਦੀਆਂ ਨਾਲਿਆਂ ਤੋਂ ਦੂਰ ਰਹਿਣ। ਜੇ ਦੂਜੇ ਪਾਸੇ ਆਪਾਂ ਗੱਲ ਕਰੀਏ ਫਸਲ ਦੀ, ਤਾਂ ਫਸਲ ਨੂੰ ਵੀ ਕਾਫੀ ਨੁਕਸਾਨ ਜਿਹੜਾ ਝੋਨੇ ਦੀ ਨੂੰ ਹੋ ਰਿਹਾ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦੇ ਨਾਲ ਜਿਹੜਾ ਝੋਨਾ ਇਸ ਵੇਲੇ ਉਹ ਖਰਾਬ ਹੋ ਰਿਹਾ। ਔਰ ਦੂਜੇ ਪਾਸੇ ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਇਸ ਵੇਲੇ ਚਿੰਤਾ ਦੀ ਲਕੀਰਾਂ ਨਜ਼ਰ ਆ ਰਹੀਆਂ ਨੇ। ਕਿਸਾਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਕਿਸਾਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ ਨਮੀ ਦੀ ਮਾਤਰਾ 17 ਦੱਸੀ ਗਈ ਹੈ, ਪਰ ਬਾਰਿਸ਼ ਦੇ ਨਾਲ ਜਿਹੜੀ ਨਮੀ ਉਹ ਵੱਧ ਜਾਵੇਗੀ, ਜਿਸ ਦੇ ਕਰਕੇ ਉਹਨਾਂ ਵੱਲੋਂ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਗਈ ਹੈ ਕਿ ਨਮੀ ਦੀ ਮਾਤਰਾ ਦੇ ਵਿੱਚ ਉਹਨਾਂ ਨੂੰ ਰਿਆਇਤ ਦਿੱਤੀ ਜਾਵੇ ਤਾਂ ਕਿ ਉਹਨਾਂ ਦੀ ਫਸਲ ਦਾ ਕੋਈ ਨੁਕਸਾਨ ਨਾ ਹੋ ਸਕੇ। ਇਸ ਕਰਕੇ ਉਹਨਾਂ ਵੱਲੋਂ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਆਪਾਂ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਦੀ ਨਾਲ ਖੇਤੀਬਾੜੀ ਅਧਿਕਾਰੀ ਨਾਲ ਵੀ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਉਹਨਾਂ ਦਾ ਇਸ ਬਾਰਿਸ਼ ਦੇ ਅਲਰਟ ਤੋਂ ਬਾਅਦ।
ਸਰ, ਸਾਡਾ ਤੇ ਇਹੀ ਕਹਿਣਾ ਵੀ ਜਦੋਂ ਬਾਰਿਸ਼ ਬੰਦ ਨਹੀਂ ਹੋ ਰਹੀ ਤੇ ਝੋਨੇ ਵਿੱਚ ਜਾਣੀ ਨਮੀ ਬਿਲਕੁਲ ਮੁੱਕ ਗਈ। ਜਿਹੜੀ ਨਮੀ ਤੇ ਤਕਰੀਬਨ 20%, 21% ਰਹੇਗੀ, ਮੋਇਸਚਰ ਰਹੇਗਾ। ਸਾਡੀ ਤੇ ਸਰਕਾਰ, ਤੁਹਾਡੀ ਮੀਡੀਆ ਇਹ ਅਪੀਲ ਹੈ ਵੀ ਸਰਕਾਰ ਨੂੰ ਕੋਈ ਕੰਸੈਸ਼ਨ ਦੇਣੀ ਚਾਹੀਦੀ ਆ ਮੋਇਸਚਰ ਮੀਟਰ ਵਿੱਚ। ਜਿੱਦਾਂ ਅੱਗੇ ਆਪਾਂ 17% ਨਮੀ ਲੈ ਰਹੇ ਹਾਂ, ਹੁਣ 20% ਨਮੀ ਕਰਨੀ ਚਾਹੀਦੀ ਆ। ਆਪਾਂ ਸ਼ੁਰੂ ਕੰਮ ਕਰ ਦਿੱਤੇ ਆ, ਪਰ ਅਜੇ ਵੀ ਜੋ ਸ਼ੁਰੂ ਕੰਮ ਹੋਏ ਸੀ ਤੇ 20% ਨਮੀ ਆਉਣੀ ਲਾਜ਼ਮੀ ਆ ਰਹੀ ਸੀਗੀ, ਤੇ ਹੁਣ ਬਾਰਿਸ਼ ਪੈ ਰਹੀ ਹੈ, ਇਹਦਾ ਮਤਲਬ ਕਿ ਨਮੀ ਹੋਰ ਵੱਧ ਜਾਵੇਗੀ। ਸੋ ਸਾਡੀ ਪੁਰਜ਼ੋਰ ਅਪੀਲ ਸਰਕਾਰ ਅੱਗੇ ਇਹੀ ਆ ਕਿ ਤੁਸੀਂ ਨਮੀ ਵਿੱਚ ਕੋਈ ਥੋੜ੍ਹੀ ਰਿਲੈਕਸੇਸ਼ਨ ਦੇ ਦਿਓ ਤਾਂ ਜੋ ਕਿ ਮਾਲ ਪ੍ਰੋਪਰ ਚੁੱਕਿਆ ਜਾਵੇ, ਕਿਸਾਨਾਂ ਦੇ ਖੱਜਲ ਖੁਆਰੀ ਰੁਕ ਜਾਵੇ। ਸੋ ਜੋ ਬਾਰਿਸ਼ ਪੈ ਰਹੀ ਆ, ਇਹ ਕਿਸਾਨਾਂ ਵਾਸਤੇ ਬਹੁਤ ਮਾਰੂ ਸਿੱਧ ਹੋਵੇਗੀ। ਸੋ ਸਰਕਾਰ ਨੂੰ ਕਿਸਾਨਾਂ ਦੇ ਹੱਥ ਫੜਨੇ ਚਾਹੀਦੇ ਨੇ ਔਰ ਮੋਇਸਚਰ ਵਿੱਚ ਥੋੜ੍ਹੀ ਬਹੁਤੀ ਰਿਲੈਕਸੇਸ਼ਨ ਦੇਣੀ ਚਾਹੀਦੀ ਹੈ।
ਦੇਖੋ ਜੀ, ਇਹ ਕੰਢੀ ਦਾ ਏਰੀਆ, ਇੱਧਰ ਨੈਚੁਰਲੀ ਮੋਇਸਚਰ ਜ਼ਿਆਦਾ ਹੁੰਦਾ, ਕਿਉਂਕਿ ਜਦੋਂ ਹੁਣ ਅੰਮ੍ਰਿਤਸਰ ਵਾਲੇ ਪਾਸਿਓਂ ਸਭ ਤੋਂ ਪਹਿਲੇ ਝੋਨੇ ਦੀ ਬਿਜਾਈ ਹੁੰਦੀ ਆ, ਉੱਤੋਂ ਠਾਂਹ ਨੂੰ ਆਉਂਦੀ ਆ, ਉਸ ਟਾਈਮ ਮੌਸਮ ਦਾ ਕਾਫੀ ਫਰਕ ਹੁੰਦਾ। ਇਸ ਇਲਾਕੇ ਦੇ ਵਿੱਚ ਆ ਕੇ ਜਿਸ ਤਰ੍ਹਾਂ ਹੀ ਸਰਕਾਰ ਅਗਾੜੀ ਪਹਿਲੇ ਵੀ ਹੁੰਗਾਰ ਕੀਤੀ ਸੀ ਕਿ ਸਾਨੂੰ ਝੋਨਾ ਜਿਹੜਾ, ਮਤਲਬ ਜਿਸ ਤਰ੍ਹਾਂ 20 ਤਰੀਕ ਦਾ ਟਾਈਮ ਹੁੰਦਾ ਸੀ, ਸਾਨੂੰ ਥੋੜ੍ਹੇ ਦਿਨ ਪਹਿਲੇ ਦਿੱਤੇ ਜਾਣ। ਸਰਕਾਰ ਨੇ ਸਾਡੀ ਸੁਣ ਕੇ ਇਸ ਵਾਰੀ ਸਾਨੂੰ 5 ਤਰੀਕ ਦਾ ਟਾਈਮ ਦਿੱਤਾ ਸੀਗਾ ਤੇ ਉਹਦੇ ਕਰਕੇ ਮਤਲਬ ਕਾਫੀ ਸੀਗਾ। ਪਰ ਜਿਹੜੀਆਂ ਹੁਣ ਬਾਰਿਸ਼ਾਂ ਹੋ ਰਹੀਆਂ ਨੇ, ਇਹਨਾਂ ਕਰਕੇ ਮੋਇਸਚਰ ਦਾ ਤੇ ਬਹੁਤ ਜ਼ਿਆਦਾ ਮਾੜਾ ਹਾਲ ਰਹੇਗਾ, ਕਿਉਂਕਿ 17 ਮੋਚਰ ਆ ਹੀ ਨਹੀਂ ਸਕਦਾ। ਹੁਣ ਸਾਡੀ ਸਰਕਾਰਾਂ ਅਗਾੜੀ ਬੇਨਤੀ ਹੈ ਕਿ ਤਕਰੀਬਨ 20 ਤੋਂ 22 ਮੋਚਰ ਜਿਹੜਾ, ਘੱਟੋ ਘੱਟ 22 ਮੋਚਰ ਜਿਹੜਾ ਉਹ ਸਾਨੂੰ ਦਿੱਤਾ ਜਾਏ, ਤਾਂ ਹੀ ਝੋਨੇ ਦਾ ਵਧੀਆ ਤਰੀਕੇ ਨਾਲ ਭਰਪਾਈ ਹੋ ਸਕਦੀ ਹੈ। ਦੂਸਰਾ ਇਹ ਹੈ ਕਿ ਜੇ ਸਰਕਾਰਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਕਿ ਮਤਲਬ ਸਾਡਾ 15 ਦਿਨ ਪਹਿਲੇ ਝੋਨਾ ਲਗਾਉਣ ਦਾ, ਹੁਣ ਆੜ੍ਹਤੀ ਵੀਰਾਂ ਅਗਾੜੀ ਵੀ ਬੇਨਤੀ ਹੈ ਕਿ ਉਹ ਮਤਲਬ ਜਦੋਂ ਅਸੀਂ ਹੁਣ ਝੋਨੇ ਕਾਫੀ ਪੱਕ ਚੁੱਕੇ ਨੇ, ਜਦੋਂ ਆੜ੍ਹਤੀਆਂ ਨਾਲ ਗੱਲ ਕੀਤੀ, ਸਾਡੀਆਂ ਲੇਬਰਾਂ ਨਹੀਂ ਆਈਆਂ, ਤੇ ਉਹਨਾਂ ਨੇ ਲੇਬਰਾਂ ਦੇ ਲੈ ਕੇ ਮਤਲਬ ਕਾਫੀ ਦਿਨ ਲੇਟ ਕੀਤਾ, ਜਿਹੜਾ ਕਿ ਅੱਜ ਤੱਕ ਝੋਨਾ ਤਕਰੀਬਨ ਕਾਫੀ ਕਟਾਈ ਹੋ ਜਾਣੀ ਸੀ, ਜਿਹੜੀ ਵੀ ਹਜੇ ਸ਼ੁਰੂਆਤ ਵੀ ਨਹੀਂ ਹੋ ਪਾਈ।
ਤੇ ਇਸ ਕਰਕੇ 15 ਦਿਨ ਦਾ ਤੇ ਫਿਰ ਕੋਈ ਮਤਲਬ ਨਹੀਂ ਰਹਿ ਗਿਆ।
ਹਾਂਜੀ, ਸਾਡਾ 15 ਦਿਨ ਦਾ, ਜਿਸ ਤਰ੍ਹਾਂ ਆੜ੍ਹਤੀਆਂ ਨੇ ਹੁਣ ਲੇਬਰ ਨੂੰ ਲੈ ਕੇ ਮਤਲਬ ਸਮੱਸਿਆ ਖੜ੍ਹੀ ਕੀਤੀ ਆ ਵੀ ਲੇਬਰਾਂ ਸਾਡੀਆਂ ਨਹੀਂ ਆਈਆਂ ਜੀ, ਲੇਬਰਾਂ ਚੱਲ ਪਈਆਂ ਨੇ, ਤਾਂ ਸਾਨੂੰ ਉਹ ਜਿਹੜਾ 15 ਦਿਨ ਦਾ ਬੈਨੀਫਿਟ ਆ, ਉਹ ਤੇ ਕੋਈ ਬੈਨੀਫਿਟ ਹੋਇਆ ਨਹੀਂ। ਹੁਣ ਉੱਤੋਂ ਮੌਸਮ ਜਿਸ ਤਰ੍ਹਾਂ ਚੱਲ ਪਿਆ, ਮੌਸਮ ਦੇ ਕਰਕੇ ਮੋਇਸਚਰ ਤੇ ਇਸ ਟਾਈਮ 17 ਦਾ ਆਉਣ ਦਾ ਨਾਮ ਮਾਤਰ ਹੈ, ਤੇ ਪਿਛਲੀ ਵਾਰ ਵੀ ਇਸੇ ਕਰਕੇ ਮੋਇਸਚਰ ਦੀ ਆੜ ਦੇ ਉੱਤੇ ਹੀ ਕਿਸਾਨਾਂ ਨਾਲ ਬੜੀ ਵੱਡੀ ਲੁੱਟ ਹੋਈ ਹੈ, ਤੇ ਇਸ ਵਾਰੀ ਵੀ ਸਾਨੂੰ ਲੱਗਦਾ ਕਿ ਸਾਡੇ ਨਾਲ ਉਸੇ ਤਰ੍ਹਾਂ ਹੀ ਧੱਕਾ ਹੋਏਗਾ, ਤੇ ਇਸ ਕਰਕੇ ਸਰਕਾਰ ਅਗਾੜੀ ਬੇਨਤੀ ਹੈ ਕਿ ਮੋਇਸਚਰ ਨੂੰ ਵਧਾਇਆ ਜਾਏ।
ਦੇਖੋ ਜੀ, ਜਿਹੜੀ ਇਹ ਪਿਛਲੇ ਦਿਨਾਂ 'ਚ ਹੈਵੀ ਬਾਰਿਸ਼ਾਂ ਹੋਈਆਂ ਸੀਗੀਆਂ, ਜਿਹੜੇ ਆਪਣੇ ਰਾਵੀ ਦਰਿਆ ਦਾ ਪਾਣੀ ਚੜ੍ਹਿਆ ਸੀ, ਸਾਡੇ ਬਮਿਆਲ ਤੇ ਨਰੋਟ ਜੈਮਲ ਬਲਾਕ ਦੇ ਵਿੱਚ ਕੁਝ ਪਿੰਡ ਹੈਗੇ ਆ ਜਿੱਥੇ ਜਿਹੜੀ ਸਿਲਟ ਕਰਕੇ ਜਿਹੜਾ ਹੈਗਾ ਆਪਣਾ ਲਗਭਗ 2500 ਹੈਕਟੇਅਰ ਜਿਹੜਾ ਰਕਬਾ ਹੈਗਾ ਉਹ ਸਿਲਟ ਨੇ ਨੱਪ ਲਿਆ। ਉੱਥੇ ਤਾਂ ਜਿਹੜਾ ਹੈਗਾ ਹੈ ਲਗਭਗ ਮਤਲਬ ਆਪਾਂ ਕਹਿ ਸਕੀਏ ਵੀ 100% ਜਿਹੜਾ ਹੈਗਾ ਝੋਨੇ ਦਾ ਲਾਸ ਆ। ਜਿਹੜੀਆਂ ਹੁਣ ਬਾਰਿਸ਼ਾਂ ਕੱਲ੍ਹ ਤੋਂ ਪੈ ਰਹੀਆਂ ਹੈਗੀਆਂ, ਇਹਨਾਂ ਬਾਰਿਸ਼ਾਂ ਦੇ ਨਾਲ ਮਤਲਬ ਜਾਂ ਉਦੋਂ ਪਹਿਲਾਂ ਜਿਹੜੀਆਂ ਬਾਰਿਸ਼ਾਂ ਹੋਈਆਂ, ਉਹ ਡਿਸਕਲਰੇਸ਼ਨ ਆਫ ਗ੍ਰੇਨਸ ਜ਼ਰੂਰ ਹੈਗਾ 2 ਤੋਂ 3%। ਤੇ ਬਾਕੀ ਤਾਂ ਇਹ ਹੈ ਵੀ ਬਾਰਿਸ਼ ਕਿੰਨੀ ਪੈਂਦੀ ਆ, ਕਿੰਨੀ ਦੇਰ ਪੈਂਦੀ ਆ, ਬਾਰਿਸ਼ ਤੋਂ ਬਾਅਦ ਕਿੰਨਾ ਝੋਨਾ ਜਿਹੜਾ ਹੈਗਾ ਫਲੈਟਨ ਹੁੰਦਾ, ਜ਼ਮੀਨ ਤੇ ਡਿੱਗਦਾ ਹੈ, ਉਹ ਤਾਂ ਮਤਲਬ ਜਿਹੜਾ ਹੈਗਾ ਹੈ ਉਹ 8 ਤਰੀਕ ਤੋਂ ਬਾਅਦ ਹੀ ਐਕੂਰੇਟ ਜਿਹੜਾ ਹੈਗਾ ਪਤਾ ਲੱਗੂਗਾ ਵੀ ਕਿੰਨਾ ਮੀਂਹ ਪਿਆ ਹੈ, ਕਿੰਨਾ ਝੋਨਾ ਫਲੈਟਨ ਹੋਇਆ, ਕਿੰਨਾ ਮਤਲਬ ਜਿਹੜਾ ਹੈਗਾ ਨੁਕਸਾਨ ਹੋਇਆ। ਅੱਜ ਦੀ ਡੇਟ 'ਚ ਮਤਲਬ ਜਿਹੜਾ ਹੈਗਾ ਉਹਦੇ ਬਾਰੇ ਆਪਾਂ ਰੱਬ ਅੱਗੇ ਇਹੀ ਅਰਦਾਸ ਕਰਾਂਗੇ ਵੀ ਜਿਹੜਾ ਹੈਗਾ ਵੀ ਇਸ ਤਰ੍ਹਾਂ ਦਾ ਮਤਲਬ ਜਿਹੜੀ ਹੈਗੀ ਹੈ ਸਿਚੁਏਸ਼ਨ ਨਾ ਪੈਦਾ ਹੋਵੇ ਤੇ ਕਿਸਾਨ ਵੀਰਾਂ ਦਾ ਜਿਹੜਾ ਜੀ ਪੱਕੀ ਫਸਲ ਆ ਜਿਹੜੀ ਹੈਗੀ ਆ ਉਹ ਵਧੀਆ ਤਰੀਕੇ ਨਾਲ ਮੰਡੀ 'ਚ ਆ ਕੇ ਉਹ ਵਿਕ ਸਕੇ ਤੇ ਉਹਨਾਂ ਦਾ ਮਤਲਬ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਮਾਰਕੀਟਿੰਗ ਹੋ ਕੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਬਣਦੇ ਪੈਸੇ ਉਹ ਦਿੱਤੇ ਜਾ ਸਕਣ।